ਜਵਾਨੀ ਇਹ ਸਜ਼ਾ ਦੇ ਕਾਬਿਲ ਨਹੀਂ।
ਖਾਨ ਸਾਹਿਬ, ਬੁੱਢੇ ਲੀਡਰਾਂ ਵਿੱਚ ਮਰਨ ਦਾ ਹੌਸਲਾ ਕਿੱਥੇ? ਉਹ ਤਾਂ ਸਿਰਫ਼ ਗੋਲ ਮੇਜ਼ ਕਾਨਫਰੰਸਾਂ ਕਰਨ ਜੋਗੇ ਨੇ। ਇਹ ਕੰਮ ਨੌਜਵਾਨਾਂ ਦੇ ਹਿੱਸੇ ਆਇਆ ਏ।
ਪਰ ਮੈਂ ਤੁਹਾਨੂੰ ਅਪੀਲ ਕਰਨ ਦੀ ਸਲਾਹ ਦੇਵਾਂਗਾ, ਸਰਦਾਰ ਭਗਤ ਸਿੰਘ।
ਮੈਂ ਤੁਹਾਡੀ ਹਮਦਰਦੀ ਲਈ ਬਹੁਤ ਸ਼ੁਕਰਗੁਜ਼ਾਰ ਹਾਂ ਖਾਨ ਸਾਹਿਬ, ਪਰ ਤੁਸੀਂ ਸਾਨੂੰ ਦੁਸ਼ਮਣ ਕੋਲੋਂ ਭੀਖ ਮੰਗਣ ਦੀ ਸਲਾਹ ਨਾ ਦਿਓ। ਫਿਲਹਾਲ ਤੁਸੀਂ ਇੰਨੀ ਮਿਹਰਬਾਨੀ ਕਰ ਦਿਓ ਕਿ ਜੋ ਮੇਰੀਆਂ ਕਿਤਾਬਾਂ ਬੈਰਕ ਵਿੱਚ ਰਹਿ ਗਈਆਂ ਨੇ, ਉਹਨਾਂ ਨੂੰ ਮੇਰੇ ਤੱਕ ਪਹੁੰਚਾ ਦਿਓ।
ਅਸਾਂ ਮੌਤ ਨੂੰ ਗਲੇ ਹੈ ਲਾਇਆ ਕਿ ਕੌਮ ਵਿੱਚ ਜਿੰਦ ਪੈ ਜਾਵੇ, ਅਸਾਂ ਮੌਤ ਨੂੰ।
ਸਰਦਾਰ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਸਰਦਾਰਾ, ਸਫਾਈ ਕਰਨੀ ਐ।
ਤੇ ਇਸ ਤਰ੍ਹਾਂ ਮਜ਼ਦੂਰ ਜਮਾਤ ਸਰਮਾਏਦਾਰੀ ਤੇ ਵਾਰ ਕਰੇਗੀ ਤੇ ਉਸ ਦਾ ਮਲੀਆਮੇਟ ਕਰ ਦੇਵੇਗੀ।
ਸਰਦਾਰਾ, ਮੈਂ ਤਾਂ ਝਾੜੂ ਦੇਣੇ ਆਇਆ, ਮੈਂ ਕੀ ਕਸੂਰ ਕੀਤਾ?
ਕੀ ਗੱਲ, ਤੂੰ ਕੰਬ ਕਿਉਂ ਰਿਹਾ ਏਂ?
ਸਰਦਾਰਾ, ਤੂੰ ਮਲੀਆਮੇਟ ਕਰਨ ਦੀਆਂ ਧਮਕੀਆਂ ਜੋ ਦੇ ਰਿਹਾ ਏਂ।
ਧਮਕੀਆਂ?
ਤੂੰ ਬਾਗ ਦੀ ਮੂਲੀ ਆਂ।
ਕੀ ਨਾਂ ਏ ਤੇਰਾ?
ਨਾਂ ਤਾਂ ਮੇਰਾ ਬੋਗਾ ਏ, ਪਰ ਤੇਰੇ ਫਾਇਦੇ ਵਾਲੀ ਗੱਲ ਦੱਸਾਂ, ਤੂੰ ਮੇਰੇ ਮੋਢੇ ਤੋਂ ਆਪਣਾ ਹੱਥ ਚੁੱਕ ਲੈ।
ਕਿਉਂ?
ਤੂੰ ਪਿੱਟਿਆ ਜਾਵੇਂਗਾ।
ਪਿੱਟਿਆ ਜਾਵਾਂਗਾ? ਉਹ ਕਿਵੇਂ?
ਅਸੀਂ ਨੀਵੀਂ ਜਾਤੀ ਦੇ ਲੋਕ ਜੋ ਹੋਏ।
ਨੀਵੀਂ ਜਾਤੀ ਦੇ ਲੋਕ? ਮੈਂ ਸਮਝਿਆ ਨਹੀਂ।
ਅਸੀਂ ਲੋਕਾਂ ਦਾ ਗੰਦ ਚੁੱਕ ਕੇ ਗੁਜ਼ਾਰਾ ਜੋ ਕਰਦੇ ਆਂ।
ਗੰਦ ਚੁੱਕਣ ਨਾਲ ਕੋਈ ਨੀਵਾਂ ਹੋ ਜਾਂਦਾ ਏ? ਮਾਂ ਸਾਡਾ ਬਚਪਨ ਵਿੱਚ ਗੰਦ ਚੁੱਕਦੀ ਏ, ਤਾਂ ਕੀ ਉਹ ਮਾਂ ਨਹੀਂ ਰਹਿੰਦੀ, ਨੀਵੀਂ ਜਾਤੀ ਦੀ ਹੋ ਜਾਂਦੀ ਏ? ਦੱਸ ਬੇਬੇ।
ਨਾ ਸਰਦਾਰਾ, ਮੈਨੂੰ ਬੇਬੇ ਨਾ ਆਖ। ਆਖਿਰ ਮੈਂ ਇੰਨਾ ਨੀਚ, ਤੂੰ ਮੈਨੂੰ ਬੇਬੇ ਕਿਉਂ ਆਖਦਾ ਏਂ?
ਵੇਖ ਬੋਗਿਆ, ਜ਼ਿੰਦਗੀ ਵਿੱਚ ਦੋ ਹੀ ਮੇਰੀ ਗੰਦਗੀ ਚੁੱਕਣ ਦਾ ਕੰਮ ਮਿਲਿਆ ਏ। ਇੱਕ ਮੇਰੀ ਬਚਪਨ ਦੀ ਮਾਂ ਤੇ ਦੂਜਾ ਤੂੰ, ਮੇਰੀ ਜਵਾਨੀ ਦੀ ਮਾਂ। ਮੈਂ ਆਪਣੀ ਮਾਂ ਨੂੰ ਬੇਬੇ ਸੱਦਦਾਂ, ਸੋ ਤੂੰ ਵੀ ਮੇਰੀ ਬੇਬੇ ਹੋਈ।
ਯੁੱਗ ਬੀਤ ਗਏ ਨਾ ਬੇਰ ਖਾਧੇ, ਤੂੰ ਕਿਹੜਾ ਰਾਮ ਆ ਗਿਆ।
ਆਓ ਖਾਨ ਸਾਹਿਬ।
ਲਓ ਭਗਤ ਸਿੰਘ, ਤੁਹਾਡੀਆਂ ਕਿਤਾਬਾਂ।
ਸ਼ੁਕਰੀਆ ਖਾਨ ਸਾਹਿਬ।
ਕੋਈ ਹੋਰ ਸੇਵਾ ਮੇਰੇ ਲਾਇਕ ਹੋਵੇ ਤਾਂ ਜ਼ਰੂਰ ਦੱਸਣਾ।
ਹੁਣੇ ਹੁਣੇ ਬੇਬੇ ਦੇ ਹੱਥਾਂ ਦੀ ਪੱਕੀ ਰੋਟੀ ਖਾਣ ਦੀ ਇੱਛਾ ਪੈਦਾ ਹੋਈ ਏ।
ਮੈਂ ਅੱਜ ਹੀ ਆਪ ਜੀ ਦੇ ਪਿੰਡ ਸੁਨੇਹਾ ਭਿਜਵਾਉਣਾ।
ਨਹੀਂ ਖਾਨ ਸਾਹਿਬ, ਉਹ ਭੰਗੀ ਆਉਂਦਾ ਨਾ ਮੇਰੀ ਕੋਠੀ ਦੀ ਸਫਾਈ ਕਰਨ, ਬਸ ਉਹੀ ਹੈ ਮੇਰੀ ਬੇਬੇ। ਉਹਨੂੰ ਕਹਿ ਦਿਓ ਕਿ ਆਪਣੇ ਹੱਥਾਂ ਦੀ ਪੱਕੀ ਰੋਟੀ ਖਵਾ ਦੇਵੇ।
<laughs> ਨਹੀਂ ਰੀਸਾਂ ਤੇਰੀਆਂ ਭਗਤ।
ਸਰਦਾਰ ਭਗਤ ਸਿੰਘ, ਤੁਹਾਡੇ ਭੈਣ ਜੀ ਤੁਹਾਨੂੰ ਮਿਲਣ ਆਏ ਨੇ।
ਆ ਮੇਰੀਏ ਭੈਣੇ।
ਵੀਰਿਆ, ਆ ਵੇਖ, ਮੈਂ ਰੱਖੜੀ ਲੈ ਕੇ ਆਈ ਆਂ। ਆਪਣਾ ਗੁੱਟ ਕਰ, ਮੈਂ ਸੋਹਣੀ ਰੱਖੜੀ ਸਜਾਵਾਂ।
ਮੇਰੇ ਕੋਲ ਇਸ ਕਾਲ ਕੋਠੜੀ ਵਿੱਚ ਤੈਨੂੰ ਦੇਣ ਵਾਸਤੇ ਕੁਝ ਨਹੀਂ ਹੈ ਭੈਣੇ।
ਮੈਨੂੰ ਆਪਣਾ ਵੀਰ ਚਾਹੀਦਾ ਏ ਬਸ, ਹੋਰ ਕੁਝ ਨਹੀਂ। ਰੱਬ ਤੇਰੀ ਲੰਮੀ ਉਮਰ ਕਰੇ।
ਬਹੁਤ ਲੰਮੀ ਉਮਰ ਹੈ ਤੇਰੇ ਵੀਰ ਦੀ ਭੈਣੇ, ਲੋਕ ਗੀਤ ਜਿੰਨੀ।
ਵੀਰ, ਮੈਂ ਹਜੇ ਬੜੇ ਚਾਅ ਪੂਰੇ ਕਰਨੇ ਨੇ, ਤੇਰੇ ਵਿਆਹ ਦੀਆਂ ਘੋੜੀਆਂ ਵੀ ਗਾਉਣੀਆਂ ਨੇ।
ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਸੰਬੰਧਿਤ ਇੱਕ ਢਾਬਾ ਚਲਾ ਰਿਹਾ। ਇਸ ਦੇ ਨਾਲ ਨਾਲ ਮੈਂ ਦੋ NGO ਵੀ ਨਾਲ ਚਲਾ ਰਿਹਾ, ਜਿਹਦੇ ਵਿੱਚ ਇੱਕ ਸਾਡਾ ਜਿਹੜਾ ਮੇਨ ਮਕਸਦ ਸੀ ਕਿ ਯੁਵਾ ਪੀੜ੍ਹੀ ਨੂੰ ਨਸ਼ਾ ਮੁਕਤ ਰੱਖਣਾ, ਤੇ ਉਸ ਦਾ ਨਾਂ ਅਸੀਂ ਰੱਖਿਆ ਸੀ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ, ਜਿਹੜਾ ਕਿ ਨਸ਼ੇ ਦਾ ਵਿਰੋਧ ਕਰਾਂਗੇ ਤੇ ਸਮਾਜ ਦਾ ਨਿਰਮਾਣ ਕਰਾਂਗਾ, ਯੁਵਾ ਪੀੜ੍ਹੀ ਨੂੰ ਨਸ਼ੇ ਰਹਿਤ ਰੱਖਾਂਗਾ। ਸੋ ਉਸ ਦੇ ਨਾਲ ਨਾਲ ਇੱਕ ਅਸੀਂ ਐਥਲੀਟ ਐਂਡ ਐਥਲੈਟਿਕ ਵੀ ਬਣਾਈ ਸੀ, ਜਿੱਥੇ ਕਿ ਨੌਜਵਾਨ ਪੀੜ੍ਹੀ ਨੂੰ ਇੱਕ ਇਹੋ ਜਿਹਾ ਸਟਰੋਂਗ ਤੇ ਤਾਕਤਵਰ ਬਣਾਉਣਾ ਹੈ ਜਿਹੜਾ ਕਿ ਦੇਸ਼ ਦੀ ਸੁਰੱਖਿਆ ਲਈ ਕੰਮ ਆ ਸਕੇ। ਕਿਉਂਕਿ ਨੌਜਵਾਨ ਪੀੜ੍ਹੀ ਜਦੋਂ ਸਪੋਰਟਸ ਖੇਡਦੀ ਹੈ ਤਾਂ ਉਹਨਾਂ ਨੂੰ ਸਰਕਾਰੀ ਵੱਡੇ ਵੱਡੇ ਅਹੁਦਿਆਂ 'ਚ ਉਹਨਾਂ ਨੂੰ ਰੱਖਿਆ ਜਾਂਦਾ ਕਿ ਦੇਸ਼ ਦੇ ਕੰਮ ਆ ਸਕੇ। ਤੋ ਅੱਜ ਜਿਸ ਤਰ੍ਹਾਂ ਕਿ ਪੂਰਾ ਭਾਰਤ ਜਿਹੜਾ ਇਸ ਵੇਲੇ ਜਸ਼ਨ ਮਨਾ ਰਿਹਾ 26 ਜਨਵਰੀ ਦਾ, ਸਾਨੂੰ 26 ਤਰੀਕ ਨੂੰ ਜਿਹੜਾ ਅਧਿਕਾਰ ਮਿਲਿਆ ਸੀ 1950 ਦੇ ਵਿੱਚ ਕਿ ਸਾਡੇ ਆਪਣੇ ਕਾਨੂੰਨ ਲਾਗੂ ਹੋਏ ਸੀ। ਲੋਕ ਜਾਣਦੇ ਨੇ, ਇਤਿਹਾਸ ਜਾਣਦਾ ਕਿ 200 ਸਾਲ ਜਿਹੜਾ ਅੰਗਰੇਜ਼ਾਂ ਨੇ ਸਾਡੇ ਤੇ ਰਾਜ ਕੀਤਾ ਸੀ, ਸਾਨੂੰ ਪਹਿਲੋਂ ਵੰਡਿਆ ਸੀ, ਹੌਲੀ ਹੌਲੀ ਉਹਨਾਂ ਨੇ ਕਬਜ਼ਾ ਕਰ ਲਿਆ ਸੀ। ਤੋ ਉਸ ਕਬਜ਼ੇ ਤੋਂ ਆਪਾਂ ਨੂੰ ਮੁਕਤੀ ਪਾਉਣ ਵਾਲੇ ਭਗਤ ਸਿੰਘ ਵਰਗੇ, ਚੰਦਰ ਸ਼ੇਖਰ ਆਜ਼ਾਦ ਵਰਗੇ ਸਾਰੇ ਜਿਹੜੇ ਕਿ ਪੂਰੇ ਹਿੰਦੁਸਤਾਨ ਚੋਂ ਉੱਠੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ ਸੀ। ਸੋ ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹਨਾਂ ਦਾ ਧਿਆਨ ਇਸ ਵਾਲੇ ਪਾਸੇ ਜਿਹੜਾ ਲਗਾਇਆ ਜਾਣਾ ਚਾਹੀਦਾ, ਕਿਉਂਕਿ ਅੱਜ ਦੇਖਣ ਵਿੱਚ ਇਹ ਆ ਰਿਹਾ ਕਿ ਜ਼ਿਆਦਾਤਰ ਯੁਵਾ ਜਿਹੜਾ ਹੈ ਦੇਸ਼ ਛੱਡ ਕੇ ਫਿਰ ਵਿਦੇਸ਼ਾਂ ਵਿੱਚ ਹੀ ਜਾ ਰਿਹਾ, ਉੱਥੇ ਹੀ ਸੈਟਲ ਹੋ ਰਿਹਾ।
ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਹਿੰਦੁਸਤਾਨ ਦੀ ਯੁਵਾ ਪੀੜ੍ਹੀ ਹੈ, ਉਹ ਬਾਹਰ ਨਾ ਵਸੇ, ਬਲਕਿ ਜੋ ਭਗਤ ਸਿੰਘ ਹਰਾਂ ਦੇ, ਚੰਦਰ ਸ਼ੇਖਰ ਹਰਾਂ ਦੀ ਰਾਹ ਦੇ ਵਿੱਚ ਚੱਲ ਕੇ ਦੇਸ਼ ਨੂੰ ਆਜ਼ਾਦ ਕਰਨ ਦੀ ਕੋਸ਼ਿਸ਼ ਕਰਨ। ਅਜੇ ਵੀ ਕੁਛ ਇਹੋ ਜਿਹੇ ਕਾਲੇ ਅੰਗਰੇਜ਼ ਬੈਠੇ ਨੇ, ਜਿਹੜੇ ਕਿ ਯੁਵਾ ਪੀੜ੍ਹੀ ਨੂੰ ਮਜਬੂਰ ਕਰ ਰਹੇ ਬਾਹਰ ਜਾਣ ਨੂੰ। ਸਾਡੇ ਦੇਸ਼ ਜਿਹੜਾ ਹੈ, ਉਹ ਸੋਨੇ ਦੀ ਚਿੜੀਆ ਕਹਾਉਂਦਾ ਹੈ। ਸਾਡੇ ਮੁਲਕ 'ਚ ਕਿਸੇ ਗੱਲ ਦੀ ਕਮੀ ਨਹੀਂ ਹੈ, ਕੋਈ ਪੈਸਾ ਧੇਲੇ ਦੀ ਕਮੀ ਨਹੀਂ। 144 ਕਰੋੜ ਜਿਹੜਾ ਬੰਦਾ 288 ਕਰੋੜ ਬੰਦੇ ਦੇ ਹੱਥ ਚੱਲ ਰਹੇ ਨੇ। ਤੇ ਉਹ ਬਾਹਰਲੀ ਛੋਟੀ ਛੋਟੀ ਕੰਟਰੀਆਂ ਜਿਹੜੀਆਂ, ਉੱਥੇ ਸਾਨੂੰ ਜਾ ਕੇ ਸਹਾਰਾ ਲੈਣਾ ਪੈ ਰਿਹਾ। ਉਹਦਾ ਕੋਈ ਕਾਰਨ ਹੈ ਕਿ ਜਿਹੜੀ ਅੱਜ ਦੀ ਜਿਹੜੀ ਸਾਡੀ ਯੁਵਾ, ਜਿਹੜੇ ਅੱਜ ਦੇ ਜਿਹੜੇ ਦੇਸ਼ ਨੂੰ ਚਲਾ ਰਹੇ ਨੇ, ਉਹਨਾਂ ਦੀਆਂ ਕੁਛ ਕਮੀਆਂ ਦੇ ਕਾਰਨ ਜਿਹੜਾ ਹੈ ਨਾ, ਉਹ ਯੁਵਾ ਪੀੜ੍ਹੀ ਨੂੰ ਬਾਹਰ ਭੇਜ ਰਿਹਾ। ਸੋ ਅਸੀਂ ਬੇਨਤੀ ਕਰਾਂਗੇ ਕਿ ਯੁਵਾ ਪੀੜ੍ਹੀ ਭਾਰਤ ਲੌਟੇ, ਭਾਰਤ ਦੀ ਬਾਗਡੋਰ ਜਿਹੜੀ ਆਪਣੇ ਹੱਥਾਂ ਵਿੱਚ ਲਵੇ, ਤਾਂ ਜੋ ਦੇਸ਼ ਦੀ ਤਰੱਕੀ ਇੰਨੀ ਕੁ ਹੋ ਜਾਏ ਕਿ ਅੱਜ ਵਰਲਡ ਵੀ ਜਿਹੜਾ ਹੈ ਭਾਰਤ ਦਾ ਗੁਣਗਾਨ ਕਰੇ।
ਸ਼ਰਮਾ ਜੀ, ਦੇਖਿਆ ਜਾ ਰਿਹਾ ਕਿ ਤੁਹਾਡੇ ਵੱਲੋਂ ਜਿਹੜੇ ਆ ਯੁਵਾ ਪੀੜ੍ਹੀ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਜਨਰੇਸ਼ਨ ਦੀ ਗੱਲ ਕਰੀਏ, ਤਾਂ ਤੁਸੀਂ ਅੱਜ ਦੇਖਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਪ੍ਰੋਗਰਾਮ ਵੀ ਜਿਹੜਾ ਵਾ ਉਹ ਕਰਵਾਉਂਦੇ ਹੋ, ਚਾਹੇ ਉਹ ਨਸ਼ੇ ਦੇ ਵਿਰੁੱਧ ਜਿਹੜਾ ਹੋਵੇ ਜਾਂ ਉਹ ਸਮਾਜ ਸੇਵੀ ਦੇ ਵਿਰੁੱਧ ਹੋਵੇ ਜਾਂ ਉਹਦੀ ਭਲਾਈ ਵਾਸਤੇ ਹੋਵੇ। ਉਹਦੇ ਵਿੱਚ ਤੁਸੀਂ ਛੋਟੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਇੱਕ ਥਾਪੜਾ ਦੇ ਕੇ ਤਾਂ ਉਹਨਾਂ ਨੂੰ ਵਧੀਆ ਇੱਕ ਉਹਨਾਂ ਦੀ ਵਧੀਆ ਲਾਈਨ ਉਹਨਾਂ ਨੂੰ ਦੇ ਰਹੇ ਹੋ, ਵਧੀਆ ਉਹਨਾਂ ਨੂੰ ਇੱਕ ਇਤਿਹਾਸਕ ਚੀਜ਼ਾਂ ਦੇ ਨਾਲ ਜੋੜ ਰਹੇ ਹੋ, ਉਹਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕਰ ਰਹੇ ਹੋ।
ਹਾਂਜੀ।
ਅੱਜ ਵੀ ਤੁਹਾਡੇ ਪ੍ਰੋਗਰਾਮ 'ਚ ਛੋਟੇ ਛੋਟੇ ਬੱਚਿਆਂ ਨੇ ਬੜਾ ਵਧੀਆ ਪ੍ਰੋਗਰਾਮ ਕੀਤਾ, ਜਿਹਨੂੰ ਤੁਸੀਂ ਬੱਚਿਆਂ ਨੂੰ ਸ਼ੁਰੂ ਤੋਂ ਹੀ ਪ੍ਰਮੋਟ ਕਰ ਰਹੇ ਹੋ।
ਇਹ ਜਿਹੜਾ ਅਸੀਂ ਜੋ ਵੀ ਕੰਮ ਕਰ ਰਹੇ ਹਾਂ, ਉਹ ਤਾਂ ਕਿ ਦੇਸ਼ ਦੀ ਭਲਾਈ ਜਿਹੜੀ ਹੈ, ਉਹ ਇਸੇ ਦੇ ਵਿੱਚ ਹੀ ਹੈ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹ ਨਸ਼ਾ ਮੁਕਤ ਰਹੇ। ਉਸ ਵਾਸਤੇ ਜਿਹੜੇ ਨਿੱਕੇ ਨਿੱਕੇ ਬੱਚਿਆਂ ਦਾ ਸਾਨੂੰ ਸਹਾਰਾ ਲੈਣਾ ਪੈ ਰਿਹਾ, ਤਾਂ ਕਿ ਇਹਦੇ ਤੋਂ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਸਮਝ ਸਕਦੀ ਹੈ। ਕਿਉਂਕਿ ਤੁਸੀਂ ਦੇਖਿਆ ਅੱਜ ਕਿੱਡਾ ਵਧੀਆ ਕਾਰਜਕ੍ਰਮ ਹੋਇਆ ਅਤੇ ਝੰਡਾ ਵੀ ਫਹਿਰਾਇਆ ਗਿਆ। ਇਹ ਝੰਡਾ ਜਿਹੜਾ 15 ਅਗਸਤ ਨੂੰ ਵੀ ਫਹਿਰਾਇਆ ਜਾਂਦਾ ਅਤੇ 26 ਜਨਵਰੀ ਨੂੰ ਵੀ ਲਗਾਤਾਰ ਫਹਿਰਾਇਆ ਜਾ ਰਿਹਾ। ਤੋ ਯੁਵਾ ਪੀੜ੍ਹੀ ਨੂੰ ਜਿਹੜਾ ਸਾਡਾ ਸੰਦੇਸ਼ ਹੈ, ਬਾਰ-ਬਾਰ ਜਾ ਰਿਹਾ ਕਿ ਆਪਣੀ ਵਿਰਾਸਤ ਨੂੰ ਸਾਂਭ ਕੇ ਰੱਖੀਏ, ਇਹਨੂੰ ਭੁੱਲੀਏ ਨਾ, ਜੋ ਸਾਡੇ ਸ਼ਹੀਦਾਂ ਨੇ ਸਾਨੂੰ ਮੁਕਤ ਕਰਕੇ ਸਾਨੂੰ ਦੇਸ਼ ਸੌਂਪਿਆ, ਇਹਦੀ ਆਪਾਂ ਰਖਵਾਲੀ ਕਰੀਏ, ਨਾ ਕਿ ਬਾਹਰ ਜਾਈਏ ਤੇ ਨਸ਼ਾ ਰਹਿਤ ਰਹਿ ਕੇ ਦੇਸ਼ ਦੀ ਸੁਰੱਖਿਆ ਕਰੀਏ ਤੇ ਦੇਸ਼ ਨੂੰ ਇੱਕ ਮਹਾਨ ਇੰਨਾ ਕੁ ਉੱਤੇ ਲੈ ਕੇ ਜਾਈਏ ਕਿ ਸਾਡਾ ਝੰਡਾ ਜਿਹੜਾ ਦੇਸ਼ ਵਿਦੇਸ਼ਾਂ ਵਿੱਚ ਸਾਡੀਆਂ ਬੁਲੰਦੀਆਂ ਦੇ ਬਾਰੇ ਲੋਕਾਂ ਨੂੰ ਪਤਾ ਲੱਗੇ ਔਰ ਸਾਡਾ ਭਾਰਤ ਹਮੇਸ਼ਾ ਹੀ ਬੁਲੰਦੀਆਂ 'ਤੇ ਜਾਏ। ਔਰ ਮੈਂ ਚਾਹੁੰਦਾ ਹਾਂ ਕਿ ਜਿਹੜੀ ਸਾਡੀ ਯੁਵਾ ਪੀੜ੍ਹੀ ਹੈ, ਉਹ ਫਿਰ ਦੁਬਾਰਾ ਇਸ ਸੋਨੇ ਦੀ ਚਿੜੀਆ ਨੂੰ ਫਿਰ ਆਪਣੇ ਉਸੇ ਮੁਕਾਮ 'ਤੇ ਲੈ ਕੇ ਜਾਏ, ਜਿੱਥੇ ਕਿ ਇੱਕ ਵਾਰੀ ਭਾਰਤ ਦਾ ਡੰਕਾ ਪੂਰੇ ਵਿਸ਼ਵ 'ਚ ਵੱਜੇ। ਇੰਨਾ ਕਹਿੰਦਾ ਹੋਇਆ ਮੈਂ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਾਂ ਦੱਸ ਕੇ ਇਹਦਾ ਜਿਹੜਾ 26 ਜਨਵਰੀ ਦਾ ਪ੍ਰੋਗਰਾਮ ਕੀਤਾ ਗਿਆ ਤੁਹਾਡੇ ਵੱਲੋਂ।
ਵੰਦੇ ਮਾਤਰਮ ਜੀ। ਅੱਜ ਗਣਤੰਤਰ ਦਿਵਸ ਹੈ। ਸ਼ਾਇਰ ਨੇ ਬਹੁਤ ਖੂਬ ਲਿਖਿਆ ਹੈ, "शहीदों की चिताओं पर लगेंगे हर बरस मेले, वतन पे मिटने वालों का बाकी यही निशां होगा।" ਸੋ ਅਸੀਂ ਰਫੀ ਲਤਾ ਮੈਮੋਰੀਅਲ ਫਾਊਂਡੇਸ਼ਨ ਵੱਲੋਂ ਧੰਨਵਾਦ ਕਰਦੇ ਹਾਂ ਬੀਕੇ ਢਾਬਾ, ਬਹੁਤ ਵੱਡੇ ਸਮਾਜ ਸੇਵਕ ਆ ਬਾਲਕ੍ਰਿਸ਼ਨ ਸ਼ਰਮਾ ਜੀ ਦਾ, ਜੋ 26 ਜਨਵਰੀ, 15 ਅਗਸਤ ਦਾ ਕੋਈ ਨਾ ਕੋਈ ਆਯੋਜਨ ਕਰਦੇ ਨੇ। ਬਹੁਤ ਖੂਬਸੂਰਤ ਆਯੋਜਨ ਹੁੰਦਾ ਹੈ। ਸੋ ਅੱਜ ਜਿਹੜੇ ਸਾਡੇ ਸ਼ਹੀਦ ਸੀ, ਉਹਨਾਂ ਨੂੰ ਅਸੀਂ ਪ੍ਰਣਾਮ ਕਰਦੇ ਕਿ ਉਹਨਾਂ ਦੀ ਬਦੌਲਤ ਹੀ ਹਿੰਦੁਸਤਾਨ ਆਜ਼ਾਦ ਹੋਇਆ ਤੇ ਬਾਬਾ ਅੰਬੇਡਕਰ ਸਾਹਿਬ ਨੂੰ ਸਲੂਟ ਕਰਦੇ ਹਾਂ, ਉਹਨਾਂ ਦੀ ਟੀਮ ਨੂੰ ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਜਿਹਦੇ ਨਾਲ ਕਿ ਆਮ ਨਾਗਰਿਕ ਨੂੰ ਹਰ ਤਰ੍ਹਾਂ ਦੇ ਹੱਕ ਹਕੂਕ ਪ੍ਰਾਪਤ ਹੋਏ। ਤੋ ਅੱਜ ਮੈਂ ਸ਼ਰਮਾ ਜੀ ਵੱਲੋਂ, ਬੀਕੇ ਢਾਬਾ ਬਾਲਕ੍ਰਿਸ਼ਨ ਸ਼ਰਮਾ ਜੀ ਵੱਲੋਂ, ਰਫੀ ਲਤਾ ਮੈਮੋਰੀਅਲ ਫਾਊਂਡੇਸ਼ਨ ਵੱਲੋਂ ਕੁੱਲ ਦੁਨੀਆ ਵਿੱਚ ਵਸਦੇ ਹਿੰਦੁਸਤਾਨੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ, ਵਧਾਈ ਦਿੰਦਾ। ਭਾਰਤ ਮਾਤਾ ਕੀ ਜੈ, ਜੈ ਹਿੰਦ।